Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਰਸਾਲਦਾਰ ਦੇ ਪੂਰਾ ਹੋਣ ਦੀ ਖਬਰ ਸੁਣ ਕੇ ਝੰਡਾ ਉਸੇ ਵੇਲੇ ਮੱਲਣ ਦੇ ਘਰ ਆਇਆ। ਦਾਹ ਸੰਸਕਾਰ ਤੱਕ ਉਹਨਾਂ ਦੇ ਘਰ ਹੀ ਰਿਹਾ। ਨਿੱਕੇ ਤੋਂ ਨਿੱਕੇ ਕੰਮ ਵਿੱਚ ਵੀ ਹੱਥ ਵਟਾਉਂਦਾ, ਨਿੱਕੀਆਂ ਨਿੱਕੀਆਂ ਸਲਾਹਾਂ ਦਿੰਦਾ, ਆਏ ਗਏ ਨੂੰ ਸਾਂਭਦਾ ਬਿਠਾਉਂਦਾ, ਜਿਵੇਂ ਮੱਲਣ ਦੇ ਘਰ ਦਾ ਹੀ ਕੋਈ ਬੰਦਾ ਹੋਵੇ, ਜਿਵੇਂ ਹਰੇਕ ਗੱਲ ਦੀ ਚਿੰਤਾ ਉਸੇ ਨੂੰ ਹੋਵੇ। ਤੇ ਫਿਰ ਨਿੱਤ ਉਹ ਸੱਥਰ ਉੱਤੇ ਆ ਕੇ ਬੈਠਦਾ, ਆਪਣੇ ਆਪ ਹੀ ਮੱਲਣ ਨੂੰ ਸਲਾਹਾਂ ਦਿੰਦਾ। ਭੋਗ ਤੋਂ ਇੱਕ ਦਿਨ ਪਹਿਲਾਂ ਉਹ ਮੱਲਣ ਨੂੰ ਇੱਕ ਖੂੰਜੇ ਵਿੱਚ ਲੈ ਗਿਆ ਤੇ ਕਹਿਣ ਲੱਗਿਆ, ਮੱਲਣ ਸਿਆਂ, ਨਿੱਕਾ ਨਾ ਕੱਤੀਂ, ਹੱਥ ਖੁੱਲ੍ਹਾ ਰੱਖੀਂ, ਇਹ ਖਾਨਦਾਨ ਦੀ ਇੱਜ਼ਤ ਹੁੰਦੀ ਹੈ, ਪੈਸਿਆਂ ਕੰਨੀਓਂ ਸੰਗੀਂ ਨਾ। ਅਸੀਂ ਭਾਈ ਭਰਾ ਕਾਹਦੇ ਵਾਸਤੇ ਆਂ ਜੇ ਮੌਕੇ ਤੇ ਦਮਰਦਾਂ ਨਹੀਂ ਲਾਵਾਂਗੇ? ਮੂੰਹ ਪਾੜ ਕੇ ਕਹਿ ਦੇ ਜੇ ਹੋਰ ਪੈਸੇ ਚਾਹੀਦੇ ਨੇ, ਮੈਂ ਕਿਤੋਂ ਲਿਆਵਾਂ, ਤੇਰਾ ਅਰਥ ਸਾਰੂੰ। ਮੱਲਣ ਨੇ ਆਖਿਆ, ਨਹੀਂ ਝੰਡਾ ਸਿਆਂ, ਪੈਸਾ ਤਾਂ ਘਰ 'ਚ ਵਾਧੂ ਪਿਆ, ਐਨਾ ਤਾਂ ਲੱਗਣਾ ਵੀ ਨਹੀਂ, ਹੁਣ ਤਾਂ ਸਭ ਸਰਜੂ। ਪਰ ਨਾਲ ਦੀ ਨਾਲ ਕਿਹਾ, ਗਾਹਾਂ ਕੁੜੀ ਦਾ ਵਿਆਹ ਸਿਰ ਤੇ ਐ, ਉਦੋਂ ਤੈਨੂੰ ਖੇਚਲ ਜ਼ਰੂਰ ਦਿਆਂਗੇ। ਲੈ ਹੈ ਕਮਲਾ, ਇਹ ਤਾਂ ਘਰ ਦੀ ਗੱਲ ਐ, ਜਿੰਨਾ ਕਹੇਂਗਾ ਹਾਜ਼ਰ ਕਰੂੰ। ਫੱਗਣ ਲੰਘੇ ਤੋਂ ਮੱਲਣ ਨੂੰ ਕੁੜੀ ਦੇ ਵਿਆਹ ਦਾ ਫਿਕਰ ਪੈ ਗਿਆ। ਟਾਹਲੀ ਵਾਲੇ ਖੇਤ ਦੀ ਕਣਕ ਮਾਰੋ ਮਾਰ ਖੜ੍ਹੀ ਸੀ। ਉਹ ਖੇਤ ਵਿੱਚ ਜਾ ਕੇ ਖੜ੍ਹਦਾ ਤਾਂ ਉਹਦੀ ਰੂਹ ਖੁਸ਼ ਹੋ ਜਾਂਦੀ, ਪਰ ਝੁਰਦਾ ਵੀ। ਕੰਜਰ ਦੀਆਂ ਕਬੀਲਦਾਰੀਆਂ ਨੇ ਮਾਰ ਲਏ, ਨਹੀਂ ਤਾਂ ਇਹੋ ਜਿਹੀ ਕਣਕ ਕਿਹੜੇ ਜੱਟ ਦੀ ਹੋਊ? ਹੋਰ ਖਰਚ ਨਾ ਹੋਣ ਤਾਂ ਸਾਰਾ ਸਾਲ ਹੀ ਬੁਖਾਰੀਆਂ ਭਰੀਆਂ ਰਹਿਣ। ਘਰ ਦੇ ਖਰਚਾਂ ਨੂੰ ਖੁੱਲ੍ਹਾ ਖੇਡ ਰਹੇ। ਤੇ ਫੇਰ ਉਹ ਕੁੜ੍ਹਦਾ, ਬੁੜ੍ਹੇ ਦੇ ਮਰਨ ਨੇ ਪੱਟੀ ਮੇਸ ਕਰਤੀ, ਨਹੀਂ ਤਾਂ ਕੀਹਦੇ ਲੈਣ ਦਾ ਸੀ ਮੈਂ। ਮੱਲਣ ਨੇ ਗਿਣਤੀ ਮਿਣਤੀ ਜਿਹੀ ਕਰਕੇ ਫੈਸਲਾ ਕੀਤਾ ਕਿ ਵਿਆਹ ਤਾਂ ਹਾੜ੍ਹ ਦਾ ਹੈ, ਉਦੋਂ ਤੱਕ ਕਣਕ ਨਿਕਲ ਆਵੇਗੀ, ਵਰਤਣ ਜੋਗੀ ਘਰ 'ਚ ਰੱਖ ਕੇ ਬਾਕੀ ਸਾਰੀ ਮੰਡੀ ਵੇਚ ਆਵਾਂਗੇ। ਕਣਕ ਦੀ ਵੱਟਤ ਨਾਲ ਤਾਂ ਵਿਆਹ ਦਾ ਸਾਰਾ ਟਾਪੂ ਟੱਪ ਜਾਵੇਗਾ। ਵਿਆਹ ਤੋਂ ਪਹਿਲਾਂ ਕੁੜੀ ਦੇ ਲੀੜੇ ਕੱਪੜੇ ਲਈ ਚਾਰ ਕੁ ਹਜ਼ਾਰ ਰੁਪਈਆ ਫੜ ਲਿਆ ਜਾਵੇ। ਚਾਰ ਹਜ਼ਾਰ ਕੀਹਤੋਂ ਲਵੇ? ਕੀ ਇੱਕ ਘੁਮਾ ਹੋਰ ਦੇਣੀ ਪਵੇਗੀ ਜਾਂ ਮਕੰਦੀ ਤੋਂ ਵਿਆਜੂ ਲਿਆ ਜਾਵੇਗਾ? ਉਸਨੇ ਸੋਚਿਆ, ਵਿਆਜੂ ਪੈਸਾ ਤਾਂ ਮਿਲ ਹੀ ਜਾਵੇਗਾ। ਬਾਣੀਏ ਦਾ ਕੀ ਹੈ, ਉਹਨੇ ਤਾਂ ਵਿਆਜ ਲੈਣਾ ਹੈ, ਉਹਦਾ ਪੈਸਾ ਤਾਂ ਵਿਆਜ ਉੱਤੇ ਹੀ ਚੱਲਣਾ ਹੈ, ਕਿਸੇ ਨੂੰ ਵੀ ਦੇ ਦੇਵੇ। ਤੇ ਉਹ ਚੰਗੀ ਜ਼ਮੀਨ ਵਾਲੇ ਜੱਟ ਨੂੰ ਤਾਂ ਭੱਜ ਕੇ ਪੈਸਾ ਦਿੰਦਾ ਹੈ। ਪਰ ਉਹਨੇ ਝੋਰਾ ਕੀਤਾ, ਅੱਠ ਹਜ਼ਾਰ ਪਹਿਲਾਂ ਵੀ ਤਾਂ ਉਹਦਾ ਵਿਆਜੂ ਹੈ, ਚਾਰ ਹਜ਼ਾਰ ਹੋਰ ਲੈ ਲਿਆ ਤਾਂ ਵਿਆਜ ਮੂੰਹੇ ਪੱਟੇ ਜਾਵਾਂਗੇ। ਐਨੇ ਪੈਸਿਆਂ ਦਾ ਵਿਆਜ ਤਾਂ ਜੜ੍ਹ ਉਖੇੜ ਕੇ ਰੱਖ ਦੇਵੇਗਾ। ਇੱਕ ਘੁਮਾਂ ਜ਼ਮੀਨ ਗਹਿਣੇ ਧਰਨੀ ਠੀਕ ਹੈ। ਜੀਤੋ ਦਾ ਵਿਆਹ ਪਤਾ ਨਹੀਂ ਕਦੋਂ ਕਰਾਂਗੇ, ਅਜੇ ਤਾਂ ਕਿਧਰੇ ਮੰਗੀ ਵੀ ਨਹੀਂ। ਉਹਦੇ ਵਿਆਹ ਤੱਕ ਤਿੰਨੇ ਘੁਮਾਂ ਛਡਾ ਲਵਾਂਗੇ, ਸਿੱਧੀ ਨੀਤ ਨਾਲ ਕਮਾਈ ਕਰਾਂਗੇ। ਆਪਣਾ ਰੱਬ ਸਾਲਾ ਵੇਚਿਆ ਤਾਂ ਨਹੀਂ ਹੋਇਆ। ਖੁੱਲ੍ਹੇ ਖੁੱਲ੍ਹੇ ਚੇਤ ਦੇ ਦਿਨ, ਨਾ ਗਰਮੀ ਨਾ ਸਰਦੀ, ਕਣਕਾਂ ਪੂਰੇ ਜੋਬਨ ਉੱਤੇ ਸਨ।
ਬੱਲੀਆਂ ਦੀ ਕੁੱਖ ਵਿੱਚ ਮੋਤੀਆਂ ਜਿਹੇ ਦਾਣੇ ਪੱਕ ਰਹੇ ਸਨ। ਘਰਾਂ ਵਿੱਚ ਸੁਆਣੀਆਂ ਕੰਧਾਂ ਨੂੰ ਪਾਂਡੂ ਦਾ ਪੋਚਾ ਦਿੰਦੀਆਂ, ਸਵਾਤ ਵਿੱਚ ਤਲੀਆਂ ਫੇਰਦੀਆਂ ਤੇ ਛੱਤਾਂ ਨੂੰ ਲਿਪ ਰਹੀਆਂ ਸਨ। ਸਵੇਰ ਵੇਲੇ ਠੰਡੀ-ਠੰਡੀ ਪੂਰੇ ਦੀ ਵਾ ਵਗਦੀ ਤੇ ਵਾਤਾਵਰਨ ਵਿੱਚ ਹਰਿਆਵਲ ਦਾ ਦ੍ਰਿਸ਼ ਅੱਖਾਂ ਨੂੰ ਚੰਗਾ-ਚੰਗਾ ਲੱਗਦਾ। ਕਿਸਾਨ ਕਣਕਾਂ ਦੀ ਚੜ੍ਹਤ ਨੂੰ ਵੇਖ ਕੇ ਚਾਂਭੜ ਪਾਉਂਦੇ। ਹਰ ਕੋਈ ਇਸ ਆਸ ਉੱਤੇ ਜਿਉਂਦਾ ਕਿ ਇਸ ਵਾਰ ਉਸ ਦੀ ਬੁਖਾਰੀ ਅੰਨ ਨਾਲ ਭਰ ਜਾਵੇਗੀ ਤੇ ਉਹਨੂੰ ਸਾਰਾ ਸਾਲ ਟੱਬਰ ਦੇ ਢਿੱਡ ਦਾ ਫਿਕਰ ਨਹੀਂ ਰਹੇਗਾ। ਮਾਹੌਲ ਵਿੱਚ ਖੁਸ਼ਬੋਈਆਂ ਨੱਚ ਉੱਠੀਆਂ ਸਨ, ਪਰ ਮੱਲਣ ਲਈ ਇਹ ਚੇਤ ਤਪਦੇ ਭੱਠਾਂ ਦਾ ਮਹੀਨਾ ਸੀ। ਉਹਦੇ ਮੱਥੇ ਨੂੰ ਭਖ ਚੜ੍ਹਦੀ ਤੇ ਕਾਲਜਾ ਖੁਰਚੀਂਦਾ। ਕਣਕ ਦੀ ਆਮਦ ਦਾ ਚਾਅ ਤਾਂ ਵਿੱਚੇ ਮੁਰਝਾ ਕੇ ਰਹਿ ਜਾਂਦਾ। ਕੁੜੀ ਦੇ ਵਿਆਹ ਦੀ ਸੋਚ ਉਹਦੇ ਹੱਡਾਂ ਨੂੰ ਖੋਰਦੀ। ਉਹ ਝੰਡੇ ਦੇ ਘਰ ਗਿਆ। ਬੈਠਕ ਵਿੱਚ ਉਹਦੇ ਕੋਲ ਗੋਂਦੀ ਬ੍ਰਾਹਮਣ ਬੈਠਾ ਸੀ। ਸਵੇਰ ਦਾ ਵੇਲਾ ਸੀ। ਮੱਲਣ ਨੇ ਸੋਚਿਆ ਉਹ ਕੋਈ ਪੁੱਛਿਆ ਦੇਣ ਆਇਆ ਹੈ, ਪਰ ਨਹੀਂ, ਉਹਦੇ ਕੋਲ ਤਾਂ ਪੱਤਰਾ ਨਹੀਂ ਸੀ। ਮੋਢੇ ਲਾਲ ਪਰਨਾ ਸੀ, ਮੱਥੇ ਤੇ ਤਿਲਕ ਤੇ ਜਾਲਖੀ ਧੋਤੀ ਦਾ ਲਾਂਗੜ ਮਾਰਿਆ ਹੋਇਆ। ਉਹ ਤਾਂ ਝੰਡੇ ਦੇ ਪੈਂਦੀ ਬੈਠਾ ਉਹਦੀਆਂ ਮਿੰਨਤਾਂ ਜਿਹੀਆਂ ਕਰ ਰਿਹਾ ਸੀ। ਮੱਲਣ ਨੇ ਗੋਂਦੀ ਨੂੰ ਮਹਾਰਾਜ ਬੁਲਾਈ ਤਾਂ ਉਹ ਮਹਾਰਾਜ ਮੰਨ ਕੇ ਚੁੱਪ ਕਰ ਗਿਆ। ਅੱਖਾਂ ਉੱਤੇ ਜ਼ੋਰ ਦਿੱਤਾ, ਮੱਥੇ ਉੱਤੇ ਬੋਝ ਪਾ ਲਿਆ, ਜਿਵੇਂ ਮੱਲਣ ਦਾ ਆਉਣਾ ਉਹਨੂੰ ਬੁਰਾ ਲੱਗਿਆ ਹੋਵੇ। ਝੰਡਾ ਕਹਿੰਦਾ, ਆ ਬਈ ਮੱਲਣ ਸਿਆਂ, ਬਹਿ ਜਾ। ਮੱਲਣ ਨੇ ਗੋਂਦੀ ਦੇ ਮੂੰਹ ਦਾ ਮਸੋਸਿਆ ਰਥ ਦੇਖਿਆ ਤਾਂ ਉਹ ਬੈਠਕ ਦੀ ਦੇਹਲੀਓਂ ਅੰਦਰ ਹੀ ਨਹੀਂ ਹੋਇਆ। ਕਹਿੰਦਾ, ਬੱਸ ਮੈਂ ਤਾਂ ਸੁੱਤੇ ਹੀ ਆਇਆ ਸੀ, ਤੁਸੀਂ ਕਰੋ ਗੱਲਾਂ। ਤੇ ਉਹ ਬੰਤੋ ਕੋਲ ਜਾ ਕੇ ਬੈਠ ਗਿਆ। ਬੰਤੋ ਹਰਦਿੱਤ ਦੀ ਕੁੜੀ ਨੂੰ ਲੋਰੀਆਂ ਦੇ ਖੜਿਆ ਰਹੀ ਸੀ। ਹਰਦਿੱਤ ਦੀ ਬਹੂ ਸਵੇਰ ਦੀ ਹਾਜ਼ਰੀ ਪਕਾ ਰਹੀ ਸੀ। ਮੱਲਣ ਬੰਤੋ ਨਾਲ ਮੌਸਮ ਦੀਆਂ ਗੱਲਾਂ ਕਰਨ ਲੱਗਿਆ। ਬੰਤੋ ਨੇ ਉਹਦੀ ਫਸਲਵਾੜੀ ਦਾ ਹਾਲ ਪੁੱਛਿਆ ਤੇ ਫਿਰ ਬੰਤੋ ਨੇ ਗੱਲ ਤੋਰੀ, ਕਿਵੇਂ ਆਇਆ ਸੀ ਤੂੰ? ਬੱਸ ਬੰਤੋ, ਕੰਮ ਸੀ ਇੱਕ ਝੰਡਾ ਸੂ ਤਾਈਂ। ਗੋਂਦੀ ਬੈਠਾ, ਮਖਿਆ ਉਹਨੂੰ ਗੱਲ ਕਰ ਲੈਣ ਦੇ। ਹਾਂ, ਗੋਂਦੀ ਤਾਂ ਸੰਦੇਹਾਂ ਦਾ ਹੀ ਕੋਈ ਜੈਬੜ ਪਾਈ ਬੈਠਾ, ਪਤਾ ਨਹੀਂ ਕੀ ਗੱਲ ਐ। ਮੈਨੂੰ ਲੱਗਦਾ ਦਾਣੇ ਮੰਗਦਾ। ਦੀਵਾਲੀ ਵੇਲੇ ਦੋ ਬੋਰੀਆਂ ਲੈ ਗਿਆ ਸੀ, ਹੁਣ ਹੋਰ ਮੰਗਦਾ ਹੋਣਾ। ਹੋਰ ਕੀ ਐ? ਬੰਤੋ ਦੀ ਰਮਜ ਸੁਣ ਕੇ ਮੱਲਣ ਉਹਨਾਂ ਦੇ ਘਰੋਂ ਟਲ ਗਿਆ। ਸੋਚਿਆ ਗੋਂਦੀ ਨੂੰ ਜਾ ਲੈਣ ਦੇ, ਫਿਰ ਦੁਪਹਿਰੇ ਦੇਖੀ ਜਾਊ। ਹੁਣ ਗੋਂਦੀ ਕੀ ਪਤਾ ਕਦੋਂ ਹੱਲੇ ਇੱਥੋਂ, ਧਰਨਾ ਮਾਰੀ ਬੈਠਾ। ਦੁਪਹਿਰ ਵੇਲੇ ਮੱਲਣ ਫੇਰ ਝੰਡੇ ਕੋਲ ਆਇਆ। ਉਹ ਬੈਠਕ ਵਿੱਚ ਪਿਆ ਸੀ। ਹਰਦਿੱਤ ਘਰ ਨਹੀਂ ਸੀ। ਆਉਂਦੇ ਹੀ ਮੱਲਣ ਨੇ ਗੱਲ ਤੋਰ ਲਈ, ਝੰਡਾ ਸਿਆਂ, ਹੁਣ ਕਰ ਕੁਛ, ਵਿਆਹ ਤਾਂ ਆ ਗਿਆ ਨੇੜੇ। ਅਗਵਾੜੀ ਜਿਹੀ ਭੰਨ ਕੇ ਝੰਡਾ ਬੈਠਾ ਹੋ ਗਿਆ। ਪੁੱਛਣ ਲੱਗਿਆ, ਕਦੋਂ ਦਾ ਹੈ ਵਿਆਹ ਕੁੜੀ ਦਾ? ਦਸ ਹਾੜ। ਫੇਰ ਤਾਂ ਥੋੜ੍ਹੇ ਦਿਨ ਰਹਿ ਗਏ ਸਮਝ।
ਹੋਰ ਤਾਂ ਹੀ ਤਾਂ ਆਇਆਂ, ਦਿਨਾਂ ਜਾਂਦਿਆਂ ਦਾ ਕੀ ਪਤਾ ਲੱਗਦਾ। ਤੇ ਫਿਰ ਮੱਲਣ ਨੇ ਸਕੀਮ ਜਿਹੀ ਸਮਝਾਈ, ਵੇਖ, ਵਿਆਹ ਦੇ ਰੋਟੀ ਟੁੱਕ ਤੇ ਕਾਰ ਵਿਹਾਰ ਦਾ ਖਰਚਾ ਮੈਂ ਘਰੋਂ ਸਾਰ ਲੂੰ। ਕਣਕ ਨਿਕਲ ਆਊ ਪਹਿਲਾਂ ਪਹਿਲਾਂ। ਹੁਣ ਲੀੜਾ ਕੱਪੜਾ ਲੈਣਾ ਕੁੜੀ ਦਾ, ਪੰਜ ਤੋਂ ਘੱਟ ਨਹੀਂ ਸਰਨਾ, ਪੰਜ ਹਜ਼ਾਰ ਦੇ। ਜਿਵੇਂ ਕਰਨਾ ਕਰ ਲੈ, ਵਿਆਜੂ ਲਿਖਣਾ ਵਿਆਜੂ ਲਿਖ ਲੈ, ਨਹੀਂ ਤਾਂ ਫੇਰ ਇੱਕ ਘੁੰਮਾ ਹੋਰ ਲਿਖਿਆ ਦਿੰਨਾ। ਵਿਆਜੂ ਪੈਸੇ ਦੀ ਤਾਂ ਮੈਂ ਪਹਿਲਾਂ ਹੀ ਦੱਸਤੀ ਬਈ ਮੈਂ ਇਹ ਕੰਮ ਨਹੀਂ ਕਰਨਾ। ਇਹ ਤਾਂ ਬਾਣੀਆਂ ਬਕਾਲਾਂ ਨੂੰ ਹੀ ਸੋਭਦਾ, ਜੱਟਾਂ ਨੂੰ ਵਿਆਜੂ ਪੈਸਾ ਦੇਣਾ ਕੀ ਆਖੇ। ਜ਼ਮੀਨ ਦੀ ਗੱਲ ਕਰ। ਚੱਲ ਜ਼ਮੀਨ ਸਹੀ ਫਿਰ, ਪਰ ਇੱਕ ਗੱਲ ਐ, ਤੂੰ ਆਪ ਸਿਆਣਾ ਐ ਮੱਲਣ, ਇੱਕ ਘੁੰਮਾ ਉੱਤੇ ਹੁਣ ਪੰਜ ਨਹੀਂ ਮਿਲਣਾ। ਕਿਉਂ? ਦੇਖ, ਪਹਿਲਾਂ ਤੈਨੂੰ ਦੋ ਘੁੰਮਾਂ ਉੱਤੇ ਅੱਠ ਦਿੱਤਾ, ਤਾਂ ਜਿਹੜਾ ਉਹ ਬਹੁਤਾ ਦਿੱਤਾ ਸੀ ਗਿਆ, ਉਦੋਂ ਤਾਂ ਮੈਂ ਬੋਲਿਆ ਨਹੀਂ ਬਈ ਚਲੋ ਜਾਣ ਦਿਓ। ਦੋ ਘੁੰਮਾਂ ਉੱਤੇ ਅੱਠ ਤਾਂ ਬਹੁਤ ਜ਼ਿਆਦੇ ਸੀ। ਇਹ ਗਹਿਣਾ ਤਾਂ ਬੈ ਦੇ ਭਾਅ ਨੂੰ ਪਹੁੰਚ ਗਿਆ ਸਮਝ, ਤੂੰ ਆਪ ਸੋਚ ਲੈ। ਹੋਰ ਫਿਰ ਕਿਵੇਂ ਕਰੇਂਗਾ? ਵਾਹਣ ਦੇ ਦੋ ਘੁੰਮਾਂ ਉਹਦੇ ਨਾਲ ਲੱਗਦਾ ਈ, ਪੰਜ ਹਜ਼ਾਰ ਲੈ ਲੈ, ਪਹਿਲਾਂ ਵਾਲੀ ਰਕਮ ਵਿੱਚ ਪਾ ਕੇ ਚਾਰ ਘੁੰਮਾਂ ਇਕੱਠਾ ਲਿਖਾ ਦੇ। ਪਹਿਲਾਂ ਆਲਾ ਭਾਂਗਾ ਵੀ ਨਿਕਲ ਜੂ ਨਾਲੇ। ਤੇਰੀ ਮਰਜ਼ੀ ਐ ਝੰਡਾ ਸਿਆਂ, ਦੋ ਘੁੰਮਾਂ ਬਹੁਤੀ ਐ ਪੰਜ ਹਜ਼ਾਰ ਚੋਂ। ਓਏ ਪਟੂਆ, ਤੂੰ ਪਹਿਲਾਂ ਅੱਠ ਮਾਂਜ ਕੇ ਲੈ ਗਿਆ ਦੋ ਘੁੰਮਾਂ ਤੇ ਹੀ। ਦੋ ਘੁੰਮਾਂ ਤੇ ਉਦੋਂ ਅੱਠ ਸੀ, ਹੁਣ ਪੰਜ ਸਮਝ, ਕੋਈ ਬਹੁਤਾ ਫਰਕ ਤਾਂ ਨਹੀਂ। ਮੱਲਣ ਦਾ ਦਿਮਾਗ ਚਕਰਾਉਣ ਲੱਗਿਆ, ਉਹਦਾ ਕਾਲਜਾ ਢੇਰੀ ਹੋ ਕੇ ਰਹਿ ਗਿਆ। ਉਹਨੇ ਗਿਣਤੀਆਂ ਮਿਣਤੀਆਂ ਕੀਤੀਆਂ, ਫੇਰ ਤਾਂ ਅੱਧ ਗਿਆ ਟਾਹਲੀ ਵਾਲੇ ਦਾ। ਪਰ ਮਗਜ਼ ਉੱਤੇ ਬੋਝ ਪਾ ਕੇ ਮਨ ਵਿੱਚ ਹੀ ਉਤਾਰਿਆ, ਕੁੜੀ ਦਾ ਵਿਆਹ ਤਾਂ ਕਰਨਾ ਹੀ ਹੈ ਆਖਰ, ਇਹ ਤਾਂ ਟਾਲਣਾ ਨਹੀਂ। ਹੋਰ ਪੰਜ ਹਜ਼ਾਰ ਬਣੇ ਵੀ ਕਿਵੇਂ? ਐਨੇ ਬਿਨਾਂ ਸਰਦਾ ਵੀ ਨਹੀਂ ਹੈ। ਮਨਾ ਹੋ ਤਕੜਾ, ਮਾਰ ਛਾਲ, ਦੇਖੀ ਜਾਊ ਜਿਹੜੀ ਬੀਤੂ। ਉਹਨੇ ਭਿੱਜਿਆ ਜਿਹਾ ਬੋਲ ਕੱਢਿਆ, ਚੰਗਾ ਤੇਰੀ ਮਰਜ਼ੀ ਆ, ਦੋ ਘੁੰਮਾਂ ਲਿਖਿਆ ਲੈ, ਹੁਣ ਸਰਦਾ ਨਹੀਂ ਜਦੋਂ। ਇੱਕ ਗੱਲ ਹੋਰ ਵੀ ਹੁਣ ਕਰ ਦਿੰਨਾ, ਖਰੀ ਗੱਲ ਐ, ਪਰ ਚਾਹੇ ਤੈਨੂੰ ਲੱਗੇ ਕੌੜੀ, ਰਾਹ ਸਿਰ ਦੀ ਗੱਲ ਐ। ਮੇਰੇ ਅੰਦਰ ਤਾਂ ਪੈਸੇ ਪਏ ਨਹੀਂ, ਮੈਂ ਵੀ ਤਾਂ ਗਾਹਾਂ ਕਿਸੇ ਬਾਣੀਏ ਤੋਂ ਵਿਆਜੂ ਹੀ ਲੈ ਕੇ ਦੇਊਂ। ਮਕੰਦੀ ਤੋਂ ਲਵਾਂ, ਰਾਮਪੁਰਿਓਂ ਆੜ੍ਹਤੀਆਂ ਤੋਂ ਲਿਆਵਾਂ, ਕਿਤੋਂ ਲਿਆਵਾਂ, ਚਾਹੇ ਕਾਲੇ ਚੋਰ ਤੋਂ ਲਿਆਵਾਂ, ਤੇਰਾ ਪੂਰਾ ਕਰੂੰ ਪੰਜ ਦਾ ਪੰਜ। ਦੇਖ, ਪਹਿਲਾਂ ਵਾਂਗੂੰ ਹੀ ਦਸ ਰੁਪਈਏ ਸੈਂਕੜਾ ਵਧਾਰਾ ਲੱਗੂ। ਤੇ ਦੂਜੀ ਗੱਲ, ਬਿਜਾਈ ਵੇਲੇ ਜਿਹੜੀ ਛੇ ਮਣ ਕਣਕ ਬੀਜਣ ਨੂੰ ਤੂੰ ਲੈ ਗਿਆ ਸੀ, ਉਹਦੀ ਸਵਾਈ ਤਾਂ ਹੁਣ ਹਾੜ੍ਹੀ ਨੂੰ ਮੁੜਦੀ ਦੀਂਹਦੀ ਨਹੀਂ, ਉਹਦੇ ਪੈਸੇ ਵੀ ਵਿੱਚੇ ਲਾ ਲੈਣੇ ਆ, ਠੀਕ ਐ ਨਾ? ਤੇਰਾ ਸਭ ਮਨਜ਼ੂਰ ਐ ਝੰਡਾ ਸਿਆਂ, ਤੂੰ ਮੈਨੂੰ ਦਿਨ ਦੱਸ ਕਿੱਦਣ ਦਵੇਂਗਾ ਰਕਮ, ਗੱਲ ਮੁੱਕਦੀ।
ਪਰਸੋਂ ਨੂੰ ਹਾਜ਼ਰ ਕਰ ਦੂੰ, ਬਹੁਤੇ ਦਿਨ ਨਹੀਂ ਲਾਉਂਦਾ। ਕੱਲ੍ਹ ਨੂੰ ਹੀ ਰਾਮਪੁਰੇ ਜਾ ਆਉਣਾ ਤੇ ਕਰਦਾਂ ਕੁਛ। ਤੀਜੇ ਦਿਨ ਮੁਕੰਦੀ ਦੀ ਹੱਟੀ ਉੱਤੇ ਝੰਡੇ ਦੀ ਬਹੀ ਵਿੱਚ ਲਿਖਤ ਕੀਤੀ ਗਈ ਕਿ ਮੱਲਣ ਸਿੰਘ ਆਪਣੇ ਟਾਹਲੀ ਵਾਲੇ ਖੇਤ ਦੀ ਚਾਰ ਘੁਮਾਂ ਜ਼ਮੀਨ ਝੰਡਾ ਸਿੰਘ ਨੂੰ ਗਹਿਣੇ ਦਿੰਦਾ ਹੈ। ਅੱਠ ਹਜ਼ਾਰ ਅੱਠ ਸੌ ਪਹਿਲਾਂ ਵਾਲਾ, ਪੰਜ ਹਜ਼ਾਰ ਪੰਜ ਸੌ ਹੁਣ ਵਾਲਾ ਤੇ ਅੱਟਾ ਸੱਟਾ ਦੋ ਸੌ ਰੁਪਈਆ ਸਵਾਈ ਉੱਤੇ ਲਈ ਛੇ ਮਣ ਕਣਕ ਦਾ ਲਾ ਕੇ ਕੁੱਲ ਰਕਮ ਸਾਢੇ ਚੌਦਾਂ ਹਜ਼ਾਰ ਲਿਖੀ ਗਈ। ਦੋ ਘੁਮਾਂ ਗਹਿਣੇ ਦੀ ਪਹਿਲਾਂ ਕੀਤੀ ਲਿਖਤ ਰੱਦ ਕਰਕੇ ਇਹ ਚਾਰ ਘੁਮਾਂ ਦੀ ਨਵੀਂ ਲਿਖਤ ਕਰ ਦਿੱਤੀ ਗਈ। ਪੰਜ ਹਜ਼ਾਰ ਦੇ ਪੰਜਾਹ ਨੀਲੇ ਨੋਟ ਸਮੋਸੇ ਲੜ ਬੰਨ੍ਹ ਕੇ ਮੱਲਣ ਘਰ ਨੂੰ ਆ ਗਿਆ। ਉਹਨੇ ਨੋਟਾਂ ਦੀ ਥੱਬੀ ਚੰਦ ਕੁਰ ਨੂੰ ਫੜਾਈ ਤੇ ਲੀੜਾ ਕੱਪੜਾ ਖਰੀਦਣ ਬਾਰੇ ਉਹਦੇ ਨਾਲ ਸਲਾਹਾਂ ਕਰਨ ਲੱਗਿਆ। ਪਿੰਡ ਵਿੱਚ ਗਹਿਣੇ ਦੀ ਜ਼ਮੀਨ ਦਾ ਐਨਾ ਭਾਅ ਨਹੀਂ ਸੀ। ਚਾਰ ਘੁਮਾਂ ਲਈ ਸਾਢੇ ਚੌਦਾਂ ਹਜ਼ਾਰ ਬਹੁਤ ਜ਼ਿਆਦਾ ਸੀ, ਪਰ ਝੰਡਾ ਕਮਲਾ ਨਹੀਂ ਸੀ। ਉਹਨੇ ਜਾਣ ਕੇ ਹੀ ਵੱਧ ਰਕਮ ਦਿੱਤੀ ਸੀ। ਉਹਨੂੰ ਪੱਕਾ ਯਕੀਨ ਸੀ ਕਿ ਸਾਢੇ ਚੌਦਾਂ ਹਜ਼ਾਰ ਇਕੱਠਾ ਮੱਲਣ ਨਹੀਂ ਦੇ ਸਕੇਗਾ। ਦਰਮਿਆਨੇ ਕਿਸਾਨ ਦੀ ਜ਼ਮੀਨ ਇੱਕ ਵਾਰੀ ਗਹਿਣੇ ਟਿਕ ਜਾਵੇ ਤਾਂ ਮੁੜ ਕੇ ਸਾਰੀ ਉਮਰ ਨਹੀਂ ਛੁੱਟਦੀ, ਤੇ ਜੇ ਗਹਿਣਾ ਕਰੜਾ ਹੋਵੇ ਫੇਰ ਤਾਂ ਛੁੱਟਦੀ ਹੀ ਕੀ ਹੋਈ। ਮੱਲਣ ਦਾ ਟਾਹਲੀ ਵਾਲਾ ਖੇਤ ਉਂਝ ਵੀ ਬਹੁਤ ਤਕੜਾ ਸੀ। ਜ਼ਮੀਨ ਉਪਜਾਊ ਸੀ, ਕੱਸੀ ਦਾ ਪਾਣੀ ਲੱਗਦਾ ਸੀ। ਜ਼ਮੀਨ ਤਾਂ ਬੱਸ ਰਸਾਇਣ ਸੀ, ਸੋਨਾ ਹੀ ਹਰਾ ਹੁੰਦਾ। ਪੈਸਾ ਕਿਸੇ ਬਾਣੀਏ ਤੋਂ ਵਿਆਜੂ ਲੈ ਕੇ ਦੇਣ ਦੀ ਗੱਲ ਐਵੇਂ ਬੱਸ ਇੱਕ ਓਹਲਾ ਸੀ, ਇੱਕ ਚਲਾਕੀ। ਝੰਡੇ ਕੋਲ ਘਰ ਵਿੱਚ ਹੀ ਪੈਸਾ ਹੁੰਦਾ। ਉਹ ਆਪਣਾ ਰੁਪਈਆ ਮੁਕੰਦੀ ਨੂੰ ਫੜਾ ਕੇ ਰੱਖਦਾ, ਆਪਣੇ ਘਰ ਵਿੱਚ ਨਹੀਂ ਰੱਖਦਾ ਸੀ। ਬਾਣੀਏ ਨੂੰ ਇਹ ਲਾਲਚ ਸੀ ਕਿ ਉਹ ਉਹਦੇ ਪੈਸੇ ਨੂੰ ਥੁੱਕ ਲੁੱਕ ਵਿੱਚ ਹੀ ਵਰਤਦਾ ਰਹਿੰਦਾ। ਜਦੋਂ ਕਦੇ ਝੰਡੇ ਦੀ ਜ਼ਰੂਰਤ ਪੈਂਦੀ ਤਾਂ ਹਾਜ਼ਰ ਕਰ ਦਿੰਦਾ। ਅਗਵਾੜ ਦੇ ਲੋਕੀ ਗੱਲਾਂ ਕਰਦੇ, ਝੰਡੇ ਦੇ ਘਰ ਤਾਂ ਕੋਈ ਗੁਪਤੀ ਮਸ਼ੀਨ ਰੱਖੀ ਹੋਈ ਐ, ਜ਼ਮੀਨ ਗਹਿਣੇ ਲੈਣ ਵੇਲੇ ਫੱਟ ਤਾਜ਼ੇ-ਤਾਜ਼ੇ ਨੋਟ ਹਾਜ਼ਰ ਕਰ ਦਿੰਦਾ, ਪਤਾ ਨਹੀਂ ਕੰਜਰ ਕਿੱਥੋਂ ਕੱਢਦਾ ਇੰਨੀਆਂ ਪਰਚੀਆਂ। ਕੋਈ ਕਹਿਣ ਲੱਗਦਾ, ਭਾਈ ਗਿੱਲ ਨਾਲ ਗਿੱਲ ਰਲੀ ਜਾਂਦੀ ਐ। ਪਹਿਲਾਂ ਤਾਂ ਭਰਾ ਦੀ ਜ਼ਮੀਨ ਮਿਲ ਗਈ, ਦਸ ਤੋਂ ਵੀਹ ਘੁਮਾਂ ਬਣ ਗਈ। ਫੇਰ ਹੁਣ ਦੇਖ ਲੋ ਗਹਿਣੇ ਦੀ ਕਿੰਨੀ ਐ, ਸਾਰੀ ਧਰਤੀ ਦੀ ਪੈਦਾਇਸ਼ ਅੰਦਰ ਡਿੱਗਦੀ ਐ। ਹੁਣ ਤਾਂ ਕੋਈ ਕੁੜੀ ਦਾ ਵਿਆਹ ਨਹੀਂ ਕਰਨਾ, ਮੁੰਡੇ ਦਾ ਵਿਆਹ ਨਹੀਂ ਕਰਨਾ। ਤੇ ਫਿਰ ਹੌਲੀ ਦੇਣੇ ਕੋਈ ਆਖਦਾ, ਫੱਤੂ ਘੁਮਿਆਰ ਦਾ ਜਿਹੜਾ ਸਿਉਣਾ ਰੱਖਿਆ ਇਹਨੇ, ਉਹ ਨਹੀਂ ਕਿਸੇ ਦੇ ਯਾਦ। ਫੱਤੂ ਦਾ ਮਾਰ ਫੜ ਕੇ ਐਡਾ ਪਰਿਵਾਰ, ਚਾਰ ਨੂੰਹਾਂ, ਗਧਿਆਂ ਦਾ ਵਪਾਰ ਕਰਦਾ। ਦੋ ਮੁੰਡੇ ਉਹਨੇ ਪੜ੍ਹਾ ਵੀ ਲਏ ਸੀ, ਇੱਕ ਪਟਵਾਰੀ ਤੇ ਇੱਕ ਛੋਟਾ ਥਾਣੇਦਾਰ ਸੀ। ਹੱਲਿਆਂ ਵੇਲੇ ਉਹਦੀਆਂ ਤਿੰਨੇ ਧੀਆਂ ਤੇ ਜਮਾਈ ਵੀ ਇੱਥੇ ਹੀ ਆ ਗਏ ਸੀ। ਜਮਾਈ ਵੀ ਖੱਬੀ ਖਾਨ ਸੀਗੇ। ਜਮਾਈ ਕਿਹੜਾ ਘੱਟ ਸੀ। ਚਾਰੇ ਨੂੰਹਾਂ, ਤਿੰਨੇ ਧੀਆਂ ਤੇ ਆਪਣੀ ਘਰਵਾਲੀ ਦਾ ਟੂਮ ਛੱਲਾ ਸਾਰਾ ਲਾਹ ਕੇ ਫੱਤੂ ਨੇ ਝੰਡੇ ਨੂੰ ਫੜਾਤਾ।
ਮਾਤਬਰੀ ਸੀ ਭਾਈ ਝੰਡੇ ਤੇ। ਕਹਿੰਦਾ, ਲੈ ਝੰਡਿਆ, ਜਿਉਂਦੇ ਰਹੇ ਤਾਂ ਲੈ ਲਾਂਗੇ, ਨਹੀਂ ਤਾਂ ਰੱਬ ਰਾਜੀ। ਤੇ ਫੇਰ ਦੱਸਣ ਵਾਲਾ ਬੋਲਦਾ, ਝੰਡੇ ਨੇ ਪਤਾ ਨਹੀਂ ਕੀ ਆਖਿਆ, ਕਹਿੰਦਾ, ਫਤਿਹ ਦੀਨਾ, ਤੇਰੀ ਅਮਾਨਤ ਮੇਰੇ ਕੋਲ ਐ, ਅਗਲੀ ਦਰਗਾਹ 'ਚ ਲੈ ਲਈਂ ਭਾਵੇਂ। ਤੇ ਫੇਰ ਪਤਾ ਕੀ ਹੋਇਆ? ਅੱਧੀ ਰਾਤ ਭਾਈ ਘੁਮਿਆਰਾਂ ਦਾ ਟੱਬਰ ਪਿੰਡ ਛੱਡ ਗਿਆ। ਝੰਡੇ ਨੇ ਪਹਿਲਾਂ ਹੀ ਗੁੰਡੇ ਬਦਮਾਸ਼ਾਂ ਨਾਲ ਗੱਲ ਕਰ ਰੱਖੀ ਸੀ, ਝੱਟ ਮਗਰ ਲਾ ਤੇ। ਬਸ ਜੀ, ਘੁਮਿਆਰਾਂ ਦਾ ਸਾਰਾ ਟੱਬਰ ਅਗਲਿਆਂ ਨੇ ਭਾਈ ਰੂਪੇ ਦੀ ਹੱਦ ਨਹੀਂ ਟੱਪਣ ਦਿੱਤਾ। ਸਾਰੇ ਦੇ ਸਾਰੇ ਪਾਰ ਬੁਲਾ ਦਿੱਤੇ ਤੇ ਸਭ ਕੁਝ ਇਹਦੇ ਕੋਲ ਹੀ ਰਹਿ ਗਿਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।